ਅਸਲਾਮ ਅਲੈਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆਂ ਸਾਰੇ ਦੋਸਤ ਵੀਰ ਭਰਾ ਠੀਕ ਹੋਣਗੇ। ਜ਼ਕਰੀਆ, ਪਿਛਲੇ ਦਿਨਾਂ 'ਚ ਨਾ اک ਮੁੱਦਾ ਕਾਫੀ ਇੰਡੀਆ ਦੇ ਵਿੱਚ ਉਹਨੇ ਹਵਾ ਲਈ ਹੈ, ਬੜਾ ਅੱਗ ਦੀ ਤਰ੍ਹਾਂ ਭੜਕਿਆ ਹੈ ਕਿ ਜਿਹੜਾ ਉਹਨਾਂ ਦਾ ਅਮਿਤ ਹੈ ਨਾ ਗ੍ਰਹਿ ਮੰਤਰੀ, ਹਾਂ। ਉਹਨੇ اک ਬਿਆਨ ਦੇ ਦਿੱਤਾ ਕੰਟਰੋਵਰਸ਼ਲ, ਸਿਰਫ ਵੋਟਾਂ ਦੀ ਖਾਤਰ ਕਿ ਜੀ ਜਿਹੜੇ bhindrawale ਨੇ ਨਾ, ਉਹ ਮਤਲਬ ਕਿ ਉਹਨੂੰ ਮੰਨਣ ਵਾਲੇ ਹਜੇ ਜੇਲ੍ਹਾਂ 'ਚ ਪਏ ਨੇ, ਜਾਂ ਜਿਹੜੇ ਉਹਨਾਂ ਨੂੰ ਹੀਰੋ ਬਣਦੇ ਸੀ। ਤੇ ਉਹਦਾ ਜੇਹੜੀ ਇਸ ਗੱਲ ਦਾ ਜਵਾਬ ਦੇ ਰਹੇ ਨੇ ਇੰਡੀਆ ਦੇ ਬਹੁਤ ਵੱਡੇ ਪ੍ਰਚਾਰਕ ਸਿੱਖਾਂ ਦੇ Baba banta singh, ਤੇ ਆਪਾਂ ਹੁਣ ਉਹਨਾਂ ਦਾ ਸੁਣਨੇ ਆਂ ਜਵਾਬ, ਉਹਨਾਂ ਨੇ ਇਹਨਾਂ ਦਾ ਕੀ ਜਵਾਬ ਦਿੱਤਾ।
ਭਾਰਤ ਵਰਸ਼ ਦੇ ਕੇਂਦਰੀ ਗ੍ਰਹਿ ਮੰਤਰੀ ਨੇ 21 ਮਾਰਚ 2025 ਨੂੰ ਇੱਕ ਗੱਲ ਕੀਤੀ।
ਕੀ ਮਾਰਚ?
ਅਖੇ ਜੀ ਪੰਜਾਬ ਵਿੱਚ ਕੁਝ ਲੋਕ bhindrawale ਬਣਨ ਦੀ ਕੋਸ਼ਿਸ਼ ਕਰ ਰਹੇ ਸਨ, ਹੁਣ ਅਸਾਮ ਦੀ ਜੇਲ੍ਹ ਵਿੱਚ ਬੈਠੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਹੇ ਨੇ। ਤੋ ਮੈਂ ਬੇਨਤੀ ਕਰਨੀ ਚਾਹੁੰਦਾ, ਇਹੋ ਜਿਹਾ ਬਿਆਨ ਕਿਸੇ ਕੌਮ ਦੀ ਖਿਲਾਫਤ ਕਰਦਿਆਂ ਦੇਣਾ ਨਹੀਂ ਬਣਦਾ। ਨਾ ਤਾਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ ਹੀ ਕੋਈ ਮਾੜੀ ਗੱਲ ਹੈ, ਚੰਗੀ ਗੱਲ ਹੈ ਜੇ ਕੋਈ ਕਰ ਰਿਹਾ ਹੈ ਤੇ, ਤੇ ਨਾ bhindrawale ਸੰਤ ਦੀ ਰੀਸ ਕਰਨੀ ਕੋਈ ਮਾੜੀ ਗੱਲ ਹੈ। ਅਜਿਹਾ ਬਿਆਨ ਦੇਣਾ ਇਹਨਾਂ ਅਹੁਦਿਆਂ ਤੇ ਬੈਠੇ ਅਫਸਰਾਂ ਨੂੰ ਸ਼ੋਭਦਾ ਨਹੀਂ ਹੈ। ਠੀਕ ਹੈ ਭਾਈ, ਤੁਹਾਨੂੰ 2027 ਵਾਲੀ ਇਲੈਕਸ਼ਨ ਵਿੱਚ ਬਲਕ ਵਿੱਚ ਹਿੰਦੂ ਵੀਰਾਂ ਦੀ ਵੋਟ ਚਾਹੀਦੀ ਹੈ ਤੇ ਜੋ ਮਰਜ਼ੀ ਬੋਲੀ ਜਾਓ, ਪਰ ਜੇ ਭਾਈਚਾਰਕ ਸਾਂਝ ਕਾਇਮ ਰੱਖਣੀ ਹੈ ਤੇ ਜਿਸ ਕੌਮ ਬਾਬਤ ਤੁਸੀਂ ਬੋਲ ਰਹੇ ਹੋ, ਉਹਨਾਂ ਦੇ ਆਪਣੇ ਨਾਇਕ ਨੇ, ਉਹਨਾਂ ਨੂੰ ਖਲਨਾਇਕ ਨਾ ਦੱਸੋ। ਤੁਹਾਡੇ ਹਿੰਦੂ ਵੀਰਾਂ ਦੇ ਆਪਣੇ ਨਾਇਕ ਨੇ, ਅਸੀਂ ਉਹਨਾਂ ਨੂੰ ਖਲਨਾਇਕ ਨਹੀਂ ਆਂਹਦੇ। ਤੋ ਸਾਡੇ ਨਾਇਕਾਂ ਨੂੰ ਨੀਵਾਂ ਦਿਖਾਉਣਾ ਤੁਸੀਂ ਛੱਡ ਦਿਓ। ਇਹੀ ਏਜੰਡਾ ਹਿੰਦੂਆਂ ਦੀ ਬਲਕ ਵਿੱਚ ਵੋਟ ਲੈਣ ਲਈ indra gandhi ਨੇ ਵਰਤਿਆ ਸੀ। ਐਮਰਜੈਂਸੀ ਲਾਗੂ ਕੀਤੀ, 11 ਲੱਖ ਬੰਦਾ ਜੇਲ੍ਹਾਂ 'ਚ ਸੁੱਟਿਆ ਤੇ ਵਿਪਕਸ਼ ਬਹੁਤ ਸਟਰੋਂਗ ਹੋ ਗਈ। ਦਸੰਬਰ 1984 ਵਿੱਚ ਇਲੈਕਸ਼ਨ ਸੀ ਤੇ indra gandhi ਡਰ ਗਈ ਵੀ ਮੈਨੂੰ ਤੇ ਦੋ ਤਿੰਨ ਸੀਟਾਂ ਹੀ ਮਿਲਣੀਆਂ। ਉਹਨੇ ਸਾਰੀ ਕਾਂਗਰਸ ਬਿਠਾ ਕੇ, ਆਪਣੇ ਥਿੰਕ ਟੈਂਕ ਬਿਠਾ ਕੇ ਵਿਚਾਰ ਕੀਤੀ ਵੀ ਕਿੱਦਾਂ ਸਾਰੀ ਹਿੰਦੂਆਂ ਦੀ ਵੋਟ ਮੈਨੂੰ ਪਵੇ। ਉਹ ਆਂਹਦੇ ਫਿਰ ਇੱਕੋ ਤਰੀਕਾ ਹੈ, ਸਿੱਖਾਂ ਨੇ ਜਾਇਜ਼ ਮੰਗਾਂ ਆਪਣੀਆਂ ਰੱਖੀਆਂ ਨੇ ਰੈਜ਼ੋਲੂਸ਼ਨ ਆਫ ਅਨੰਦਪੁਰ ਸਾਹਿਬ ਦੇ ਰਾਹੀਂ, ਅਨੰਦਪੁਰ ਦੇ ਮਤੇ ਰਾਹੀਂ। ਇਹ ਮਤਾ ਪ੍ਰਫੁੱਲਤ ਕੀਤਾ ਜਾ ਰਿਹਾ ਅਕਾਲ ਤਖਤ ਤੋਂ। ਮੋਹਰੀਆਂ ਵਿੱਚ ਭਿੰਡਰਾਂਵਾਲਾ ਸੰਤ ਹੈ, ਨਾਲ ਉਹਦੇ ਅਕਾਲੀ ਨੇ, ਨਾਲ ਸ਼੍ਰੋਮਣੀ ਕਮੇਟੀ ਹੈ।
کسے طرح ਆਨੰਦਪੁਰ ਦੇ ਮਤੇ ਨੂੰ, bhindrawale ਨੂੰ, ਉਹਦੇ ਸਮਰਥਕਾਂ ਨੂੰ ਦੁਨੀਆ ਦੇ ਸਾਹਮਣੇ ਇਉਂ ਦਿਖਾ ਦੇ, ਡਿਫੇਮ ਕਰ ਦੇ, ਇਹ ਅੱਤਵਾਦ, ਵੱਖਵਾਦ ਦੀ ਗੱਲ ਕਰਦੇ ਨੇ। ਉਹੀ ਗੱਲ ਹੋਈ। ਮੀਡੀਆ ਸਰਕਾਰ ਦਾ, ਚੈਨਲ ਸਰਕਾਰ ਦੇ ਜਿਹੜੇ ਇੱਕਾ ਦੁੱਕਾ ਸਨ, ਅਖਬਾਰਾਂ ਸਰਕਾਰ ਦੀਆਂ, ਰਸਾਲੇ ਸਰਕਾਰ ਦੇ, ਬਿਨਾਂ ਕਿਸੇ FIR ਤੋਂ bhindrawale ਸੰਤ ਨੂੰ ਅੱਤਵਾਦੀ, ਵੱਖਵਾਦੀ ਸਾਬਤ ਕੀਤਾ ਗਿਆ। akal takhat sahib ਨੂੰ ਅੱਤਵਾਦੀਆਂ ਦਾ ਅੱਡਾ ਦੱਸਿਆ ਗਿਆ। ਹੁਣ ਜਦੋਂ ਕੋਈ ਖਲਨਾਇਕ ਸਾਬਤ ਕਰ ਦਿੱਤਾ ਜਾਂਦਾ, ਉਹਨੂੰ ਮਾਰਨ ਵਾਲਾ ਕੌਣ ਹੁੰਦਾ? ਹੀਰੋ, ਨਾਇਕ। ਬਲਕ 'ਚ ਵੋਟਾਂ ਲੈਣ ਲਈ bhindrawale ਸੰਤਾਂ ਨੂੰ ਮਾਰਿਆ, ਸ਼ਹੀਦ ਕੀਤਾ 6 ਜੂਨ 1984 ਵਿੱਚ indra gandhi ਨੇ। indra gandhi ਨੂੰ ਭਾਈ ਸਤਵੰਤ ਸਿੰਘ ਬੇਅੰਤ ਸਿੰਘ ਨੇ ਮਾਰਿਆ। indra gandhi ਦੇ ਫਰਜ਼ੰਦ ਰਾਜੀਵ ਗਾਂਧੀ ਨੇ 1, 2, 3 ਨਵੰਬਰ 1984 ਵਿੱਚ ਸਿੱਖਾਂ ਦੀ ਕਤਲੋ ਗਾਰਤ ਕਰਵਾਈ, ਨਸਲ ਕੁਸ਼ੀ ਕਰਵਾਈ। ਇੰਨੇ ਜ਼ੁਲਮ ਕਰਨ ਤੋਂ ਬਾਅਦ ਵੀ ਉਹ ਜਿਹੜਾ indra gandhi ਦਾ ਛੱਡਿਆ ਤੀਰ ਸੀ, ਉਹ ਟਿਕਾਣੇ ਲੱਗਾ। ਵਾਕਿਆ ਹੀ ਹਿੰਦੂ ਲੋਕ ਮੰਨ ਚੁੱਕੇ ਸਨ ਸੰਤ ਭਿੰਡਰਾਂਵਾਲਾ ਅੱਤਵਾਦੀ ਹੈ। ਉਹਨਾਂ ਨੇ ਫਿਰ ਦਸੰਬਰ 1984 ਦੀ ਇਲੈਕਸ਼ਨ ਵਿੱਚ ਰਾਜੀਵ ਗਾਂਧੀ ਨੂੰ 542 ਸੀਟਾਂ ਵਿੱਚੋਂ 414 ਸੀਟਾਂ ਜਿਤਾਈਆਂ ਤੇ ਪ੍ਰਾਈਮ ਮਿਨਿਸਟਰ ਬਣਾਇਆ। ਐਸ ਕਰਕੇ ਬਲੂ ਸਟਾਰ ਹੋਇਆ ਜੇ। ਤੇ ਤੁਹਾਨੂੰ ਕੀ ਸਿਖਾਇਆ ਗਿਆ? ਅਖੇ ਜੀ ਭਿੰਡਰਾਂਵਾਲਾ ਅੱਤਵਾਦੀ ਸੀ, ਵੱਖਵਾਦੀ ਸੀ, ਹਥਿਆਰ ਲੈ ਕੇ ਬੈਠਾ ਸੀ ਅਕਾਲ ਤਖਤ, ਤਾਂ ਹਮਲਾ ਹੋਇਆ। ਮੈਂ ਪੁੱਛਣਾ ਚਾਹੁੰਦਾ ਹਾਂ, ਇਹ ਗੱਲ ਦਾ ਜਵਾਬ ਦਿਓ। ਭਿੰਡਰਾਂਵਾਲਾ ਅੱਤਵਾਦੀ ਸੀ, ਵੱਖਵਾਦੀ ਸੀ, ਅਖੇ ਜੀ ਉਹਨੇ 30,000 ਹਿੰਦੂ ਮਾਰਿਆ, ਉਹਨੇ ਰੇਪ ਕੀਤੇ, ਕਰਵਾਏ। ਕੋਈ ਇੱਕ ਤੇ FIR ਉਹਦੇ ਤੇ ਦਰਜ ਚਾਹੀਦੀ ਸੀ ਨਾ 6 ਜੂਨ 1984 ਤੋਂ ਪਹਿਲਾਂ। ਏਡਾ ਵੱਡਾ ਅੱਤਵਾਦੀ ਹੋਵੇ, ਰੇਪਿਸਟ ਬੰਦਾ ਹੋਵੇ, 30,000 ਹਿੰਦੂ ਜਿਹਨੇ ਮਾਰਿਆ ਹੈ, ਹਿੰਦੁਸਤਾਨੀਆਂ ਦੀ ਸਰਕਾਰ ਹੋਵੇ ਤੇ ਉਹਦੇ ਤੇ ਪਰਚਾ ਹੀ ਕੋਈ ਨਾ ਹੋਵੇ।
ਪਰਚਾ ਹੀ ਕੋਈ ਨਹੀਂ।
ਕੋਈ ਸੈਂਸਸ ਨਹੀਂ ਮਿਲੇਗਾ, ਕੋਈ ਤੁਹਾਨੂੰ ਕਤਲੋ ਗਾਰਤ ਦੀ ਨਿਸ਼ਾਨੀ ਨਹੀਂ ਮਿਲੇਗੀ। ਅਵਲ ਤੇ 700-800 ਹਿੰਦੂ ਵੀਰ ਦੀ ਮੌਤ ਹੋਈ ਹੈ ਉਸ ਸਮੇਂ ਦਰਮਿਆਨ, ਉਹ ਵੀ ਸਰਕਾਰਾਂ ਨੇ ਆਪ ਬੱਸਾਂ ਚੋਂ ਲਾਹ ਕੇ ਮਾਰੇ ਸਨ ਭਿੰਡਰਾਂਵਾਲੇ ਨੂੰ ਡਿਫੇਮ ਕਰਨ ਦੇ ਲਈ। ਇੱਕ ਗੱਲ, ਹੁਣ ਆ ਜਾਓ ਦੂਸਰਾ ਪੱਖ। ਭੈਰਵ ਦੱਤ ਪਾਂਡੇ, ਗਵਰਨਰ ਆਫ ਪੰਜਾਬ, ਜਦੋਂ ਉਹਨੂੰ ਪਤਾ ਲੱਗਾ ਵੀ ਹਰਿਮੰਦਰ ਸਾਹਿਬ ਤੇ ਹਮਲਾ ਹੋਣਾ ਹੈ, ਉਹਨੇ ਚਿੱਠੀ ਲਿਖੀ indra gandhi ਨੂੰ, "It's a civil matter and there is no need of military or centre government involvement in Punjab. Civil matter ਹੈ, ਕੋਈ ਲੋੜ ਨਹੀਂ ਤੁਸੀਂ ਦਖਲ ਦਿਓ, ਅਸੀਂ ਆਪੇ ਸਾਂਭ ਲਵਾਂਗੇ।" ਉਹਦੀ ਚਿੱਠੀ ਨੂੰ ਦਰਕਿਨਾਰ ਕਿਉਂ ਕੀਤਾ ਗਿਆ? ਉਹ ਗਵਰਨਰ ਤੇ ਅੱਤਵਾਦੀ ਨਹੀਂ ਸੀ ਨਾ, ਦੇਸ਼ ਦਾ ਬੰਦਾ ਸੀ ਉਹ ਤੇ। ਚਲੋ ਇਹਦੇ ਅੱਗੇ ਆ ਜਾਓ, ਜਨਰਲ ਸਿਨਹਾ, ਇੰਡੀਅਨ ਆਰਮੀ ਦਾ ਚੀਫ, indra gandhi ਆਵਾਜ਼ ਦੇ ਕੇ ਕਹਿੰਦੀ ਹੈ, ਜਨਰਲ ਸਾਹਿਬ, ਹਰਮੰਦਰ ਸਾਹਿਬ ਤੇ ਅਟੈਕ ਕਰਨਾ ਹੈ। ਕਹਿੰਦਾ, ਮੈਂ ਪਾਪ ਨਹੀਂ ਕਰ ਸਕਦਾ। ਕਹਿੰਦੀ, ਫਿਰ ਰਸਤਾ ਬਦਲ। ਜਨਰਲ ਵੈਦਿਆ ਨੂੰ ਚੂਜ਼ ਕੀਤਾ ਗਿਆ। ਸਿਨਹਾ ਨੇ ਪ੍ਰੀ ਮੈਚਿਓਰ ਰਿਟਾਇਰਮੈਂਟ ਕਿਉਂ ਲਈ? ਜੇ ਉੱਥੇ ਅੱਤਵਾਦੀ ਬੈਠੇ ਸਨ, ਹਮਲਾ ਕਿਉਂ ਨਹੀਂ ਕੀਤਾ? ਉਹ ਤੇ ਹਿੰਦੂ ਵੀਰ ਸੀ। ਜਨਰਲ ਸਿਨਹਾ ਕਹਿੰਦਾ ਹੈ, Sant Jarnail Singh was on defensive mode. ਉਹਨਾਂ ਹਮਲਾ ਨਹੀਂ ਕੀਤਾ bhindrawale ਤੇ ਉਹਦੇ ਸਾਥੀਆਂ ਨੇ। ਬਿਜਲੀ ਕੱਟ ਦਿਓ, ਪਾਣੀ ਕੱਟ ਦਿਓ, ਭੁੱਖੇ ਤਿਹਾਏ ਰਹਿਣਗੇ, ਸਿੰਘ ਆਪੇ ਬਾਹਰ ਆਉਣਗੇ, ਗ੍ਰਿਫਤਾਰੀ ਹੋਵੇਗੀ। ਕਿਉਂ ਹਮਲਾ ਕਰਨਾ ਹੈ? ਕਿਉਂ ਇਹ ਰਸਤਾ ਅਖਤਿਆਰ ਨਾ ਕੀਤਾ indra gandhi ਨੇ? ਹੁਣ ਸਭ ਤੋਂ ਵੱਡਾ ਤਰਕ bhindrawale ਨੂੰ ਜੋ ਅੱਤਵਾਦੀ ਸਾਬਤ ਕਰਨ ਲਈ ਕੀਤਾ ਜਾਂਦਾ, ਅਖੇ ਜੀ ਹਥਿਆਰ ਲੈ ਕੇ ਗੁਰਦੁਆਰੇ ਬੈਠਾ। ਇਹ ਜਨਰਲ ਸਿਨਹਾ ਦੀ ਇੰਟਰਵਿਊ ਸੁਣਿਓ, ਮੈਂ ਕਿਸੇ ਮਾਮੂਲੀ ਬੰਦੇ ਦੀਆਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਨਹੀਂ ਕਰ ਰਿਹਾ। One of the top rank ਉਹ ਬੰਦਾ ਹੈ, ਇੰਗਲਿਸ਼ 'ਚ ਇੰਟਰਵਿਊ ਹੈ। ਉਹ ਕਹਿੰਦਾ ਅਸਲ ਦੇ ਵਿੱਚ ਹੋਇਆ ਕੀ, ਹਰਮੰਦਰ ਸਾਹਿਬ ਅਕਾਲ ਤਖਤ ਭਿੰਡਰਾਂਵਾਲਾ ਤੇ ਉਹਦੇ ਸਮਰਥਕ ਹਥਿਆਰ ਲੈ ਕੇ ਇਸ ਲਈ ਬੈਠੇ। ਕਹਿੰਦਾ ਧਰਮ ਯੁੱਧ ਮੋਰਚਾ ਅਗਸਤ 1982 ਵਿੱਚ ਸ਼ੁਰੂ ਹੋਇਆ ਹੈ। ਉਹਦੇ 2 ਮਹੀਨੇ ਬਾਅਦ ਅਕਤੂਬਰ 1982 ਦੇ ਵਿੱਚ ਸਰਸਵਾ ਦੇ ਵਿੱਚ, ਚਕਰਾਤਾ ਦੇ ਵਿੱਚ indra gandhi ਨੇ ਹਰਮੰਦਰ ਸਾਹਿਬ ਦਾ ਰੈਪਲਿਕਾ ਤਿਆਰ ਕਰਵਾ ਕੇ, ਮਾਡਲ ਤਿਆਰ ਕਰਕੇ ਆਰਮੀ ਨੂੰ ਟ੍ਰੇਨਿੰਗ ਦਿਵਾਉਣੀ ਸ਼ੁਰੂ ਕਰ ਦਿੱਤੀ। ਉਹ ਕਹਿੰਦਾ ਭੋਲਿਓ ਸਿੱਖੋ, ਭਿੰਡਰਾਂਵਾਲਾ ਤੇ ਹਥਿਆਰ ਜੂਨ 1984 ਦੇ ਸਮੇਂ ਦੇ 1 ਸਾਲ ਦੇ ਦਰਮਿਆਨ ਹੀ ਇਕੱਠੇ ਕਰ ਰਿਹਾ ਸੀ। ਤੁਹਾਨੂੰ ਕਿਉਂ ਨਹੀਂ ਸਮਝ? ਹਥਿਆਰ ਲੈ ਕੇ ਤੇ ਉਹ ਬਹੁਤ ਦੇਰੀ ਨਾਲ ਅਕਾਲ ਤਖਤ ਤੇ ਬੈਠਾ ਹੈ। ਉਹਦੇ ਹਥਿਆਰ ਇਕੱਠੇ ਕਰਨ ਤੋਂ ਪਹਿਲਾਂ ਹੀ indra gandhi ਟ੍ਰੇਨਿੰਗ ਦਵਾ ਰਹੀ ਸੀ ਆਰਮੀ ਨੂੰ ਹਰਮੰਦਰ ਕਿਵੇਂ ਢਾਉਣਾ ਹੈ। ਤੋ ਨਿਸ਼ਾਨਾ ਕਿੱਥੇ ਗਿਆ? 1984 ਦੀ ਇਲੈਕਸ਼ਨ ਜਿੱਤਣੀ ਹੈ, ਭਿੰਡਰਾਂਵਾਲੇ ਨੂੰ ਅੱਤਵਾਦੀ ਸਾਬਤ ਕੀਤਾ ਹੈ, ਉਹਨੂੰ ਮਾਰਨਾ ਹੈ, ਆਪ ਬਲਕ ਵਿੱਚ ਹਿੰਦੂਆਂ ਦੀਆਂ ਵੋਟਾਂ ਲੈਣੀਆਂ ਵੀ indra gandhi ਦੇਵੀ ਹੈ ਜਿੰਨੇ ਰਾਖਸ਼ ਮਾਰਿਆ ਭਿੰਡਰਾਂਵਾਲਾ। ਆਹ ਮੁੱਦਾ ਸੀ। ਉਹ ਕਹਿੰਦਾ ਫਿਰ ਜਦੋਂ ਇਹ ਰਿਪੋਰਟ ਲੀਕ ਹੋ ਗਈ ਵੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ, it is his sacred duty to smash the enemy's teeth and sacrifice his life while fighting. ਕਹਿੰਦਾ ਫਿਰ ਮਰਦਾਂ ਦੀ ਨਿਸ਼ਾਨੀ ਹੈ, ਆਪਣੇ ਘਰ ਮੰਦਰ ਨੂੰ ਬਚਾਉਣ ਲਈ ਹਥਿਆਰ ਲੈ ਕੇ ਬਹਿੰਦੇ ਨੇ ਤੇ ਜਾਨ ਵਾਰਦੇ ਨੇ। ਉਹੀ ਕਰਮ ਭਿੰਡਰਾਂਵਾਲੇ ਨੇ ਕੀਤਾ ਹੈ। ਉਹਨੇ ਸੋਚਿਆ ਅਕਾਲ ਤਖਤ ਢਾਇਆ ਜਾਣਾ ਹੈ, ਹਥਿਆਰ ਲੈ ਕੇ ਬਹਿ ਜਾਵਾਂ, ਜਿੰਨਾ ਨੁਕਸਾਨ ਘਟਾਇਆ ਜਾ ਸਕੇ ਓਨਾ ਘਟਾ ਲਵਾਂ। ਤੇ ਸਾਨੂੰ ਕੀ ਪੜ੍ਹਾਇਆ ਗਿਆ ਸਕੂਲਾਂ 'ਚ, ਚੈਨਲਾਂ ਤੇ ਕੀ ਵਿਖਾਇਆ ਗਿਆ? ਭਿੰਡਰਾਂਵਾਲਾ ਹਥਿਆਰ ਨਾ ਰੱਖਦਾ, ਹਮਲਾ ਨਾ ਹੁੰਦਾ। ਅੱਛਾ, ਮੈਂ ਪੁੱਛਦਾ, ਭਿੰਡਰਾਂਵਾਲਾ ਤੇ ਬੈਠਾ ਹੈ ਅਕਾਲ ਤਖਤ, ਤੇ ਤੁਸੀਂ 40 ਗੁਰਦੁਆਰਿਆਂ ਤੇ ਹਮਲਾ ਕੀਤਾ ਹਿੰਦੁਸਤਾਨ ਦੇ ਅੰਦਰ, ਉੱਥੇ ਸਾਰੇ ਹੀ ਭਿੰਡਰਾਂਵਾਲੇ ਬੈਠੇ ਸਨ। ਚਲੋ, ਭਾਜਪਾ ਦੀ ਸਰਕਾਰ ਹੈ, ਗ੍ਰਹਿ ਮੰਤਰੀ ਵੀ ਇਹਨਾਂ ਦੇ ਨੇ, ਇਹਨਾਂ ਦੇ ਹੀ ਧੜੇ ਦੇ ਬਹੁਤ ਚੋਟੀ ਦੇ ਆਗੂ ਰਹੇ ਸੁਬਰਾਮਨਿਅਮ ਸਵਾਮੀ। ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ 'ਚ ਇੰਟਰਵਿਊ ਹੋਈ, ਪੁੱਛਿਆ ਗਿਆ ਭਿੰਡਰਾਂਵਾਲਾ ਅੱਤਵਾਦੀ ਸੀ? ਚੋਟੀ ਦਾ ਲੀਡਰ ਹੈ ਸਨਾਤਨੀਆਂ ਦਾ, ਹਿੰਦੂ ਮਤ ਦਾ, ਕਹਿੰਦਾ, Sant Bhindranwale was a religious preacher. ਪੂਰਨ ਸੰਤ ਸਨ, ਧਾਰਮਿਕ ਅਕੀਦਾ ਸੀ ਉਹਨਾਂ ਦਾ। ਉਹ ਕਹਿੰਦਾ, ਮੈਨੂੰ ਇੱਕ ਵਾਰ ਸੋਵੀਅਤ ਯੂਨੀਅਨ ਦੇ ਅੰਬੈਸਡਰ ਨੇ ਪੁੱਛਿਆ ਵੀ ਤੂੰ ਭਿੰਡਰਾਂਵਾਲੇ ਦੀ ਸਪੋਰਟ ਕਿਉਂ ਕਰਦਾ ਹੈ? ਤੇ ਸੁਬਰਾਮਨਿਅਮ ਕਹਿੰਦਾ, ਮੈਂ ਉਸ ਨੂੰ ਆਖਿਆ ਸੀ, ਮੈਂ ਉਹਦੀ ਸਪੋਰਟ ਨਹੀਂ ਕਰਦਾ, ਉਹ ਟੈਰਰਿਸਟ ਨਹੀਂ ਹੈ। He was holding a press conference daily at Akal Takht. ਉਹ ਕਹਿੰਦਾ, ਕਦੇ ਅੱਤਵਾਦੀ ਪ੍ਰੈਸ ਕਾਨਫਰੰਸ ਕਰਦੇ ਵੇਖੇ ਨੇ ਧਾਰਮਿਕ ਮੰਦਰਾਂ 'ਚ? ਉਹਦੇ ਕੋਲ ਤੇ ਕੁੱਲ ਜਹਾਨ ਦੇ ਲੀਡਰ ਆ ਰਹੇ ਨੇ, ਉਹ ਕਾਹਦਾ ਅੱਤਵਾਦੀ ਹੈ? ਮੈਂ ਕਹਿਣਾ ਚਾਹੁੰਦਾ ਹਾਂ, ਗ੍ਰਹਿ ਮੰਤਰੀ ਜੀ, ਪਹਿਲਾਂ ਆਪਦੇ ਘਰ ਵਿੱਚ ਹੀ ਫੈਸਲਾ ਕਰ ਲਓ। ਕੁਝ ਤੁਹਾਡੇ ਬੰਦੇ ਭਿੰਡਰਾਂਵਾਲਿਆਂ ਨੂੰ ਸੰਤ ਆਂਹਦੇ ਨੇ ਤੇ ਤੁਸੀਂ ਉਹਨਾਂ ਨੂੰ ਨੀਵਾਂ ਵਿਖਾ ਰਹੇ ਹੋ। ਰਹੀ ਗੱਲ ਅਨੰਦਪੁਰ ਦੇ ਮਤੇ ਦੀ, ਉੱਥੇ ਇੱਕ ਵੀ ਮਤਾ ਏਦਾਂ ਦਾ ਨਹੀਂ ਜਿੱਥੇ ਹਿੰਦੁਸਤਾਨ ਦੇ ਟੋਟੇ ਕਰਨ ਦੀ ਗੱਲ ਲਿਖੀ ਹੋਵੇ ਜਾਂ ਭਿੰਡਰਾਂਵਾਲਿਆਂ ਪ੍ਰਚਾਰ ਕੀਤਾ ਹੋਵੇ। SYL canal ਦੀ ਗੱਲ ਸੀ, ਹਿੰਦੂ ਧਰਮ ਨਾਲੋਂ ਸਿੱਖ ਧਰਮ ਨੂੰ ਵੱਖਰਾ ਮੰਨਿਆ ਜਾਵੇ। ਇਸੇ ਤਰ੍ਹਾਂ ਹੀ ਜਿਹੜੀ ਪਾਣੀਆਂ ਦੀ ਵੰਡ ਹੈ, ਉਹ ਰਿਪੇਰੀਅਨ ਲਾਅ ਦੇ ਅਕੋਰਡਿੰਗ ਹੋਵੇ। ਆਹ ਤੁਹਾਡੇ ਬੱਚੇ ਪੜ੍ਹੇ ਨੇ, ਇਹਨਾਂ ਨੂੰ ਜੌਬ ਨਹੀਂ ਮਿਲਦੀ, ਜਿੰਨਾ ਚਿਰ ਨਹੀਂ ਮਿਲਦੀ, ਗੁਜ਼ਾਰੇ ਜੋਗਾ ਭੱਤਾ ਸਰਕਾਰ ਦਵੇ, ਚੰਡੀਗੜ੍ਹ ਪੰਜਾਬ ਨੂੰ ਦਿੱਤਾ ਜਾਵੇ। ਧਾਰਮਿਕ ਜਿਹੜੇ ਸਥਾਨ ਨੇ ਸਿੱਖ ਜਗਤ ਦੇ, ਉਹਨਾਂ ਨੂੰ ਪਵਿੱਤਰ ਜਗ੍ਹਾ ਦਾ ਦਰਜਾ ਦਿਓ, ਨਸ਼ੇ ਬੰਦ ਕਰੋ। ਮੈਨੂੰ ਦੱਸੋ, ਕਿੱਥੇ ਅੱਤਵਾਦ, ਕਿੱਥੇ ਵੱਖਵਾਦ ਦੀ ਗੱਲ ਸੀ? ਇਹ indra gandhi ਦੇ ਮੀਡੀਏ ਨੇ ਭਿੰਡਰਾਂਵਾਲਿਆਂ ਨੂੰ ਤੇ ਨਾਲ ਨਾਲ ਅਨੰਦਪੁਰ ਦੇ ਮਤੇ ਨੂੰ ਡਿਫੇਮ ਕੀਤਾ ਸੀ। ਤੋ ਮੈਂ ਇਹ ਕਹਿਣਾ ਚਾਹੁੰਦਾ ਭਾਈ ਜੀ, ਜੇ ਤੁਹਾਨੂੰ ਵੋਟਾਂ ਚਾਹੀਦੀਆਂ ਨੇ ਨਾ, ਹਿੰਦੂਆਂ ਦੀ ਬਹੁ ਗਿਣਤੀ ਹੈ, ਤੇ ਸਿੱਖਾਂ ਦੇ ਖਿਲਾਫ ਉਹਨਾਂ ਨੂੰ ਭੜਕਾਉਣਾ ਛੱਡ ਦਿਓ, ਭਾਈਚਾਰਕ ਸਾਂਝ ਖਰਾਬ ਨਾ ਕਰੋ। ਇਹ ਦੱਸੋ ਉਹਨਾਂ ਨੂੰ ਵੀ ਤੁਹਾਡੇ ਬੱਚਿਆਂ ਨੂੰ ਨਸ਼ੇ ਤੋਂ ਅਸੀਂ ਏਦਾਂ ਬਚਾਉਣਾ ਹੈ, ਏਦਾਂ ਜੌਬਸ ਕ੍ਰੀਏਟ ਕਰਨੀਆਂ ਨੇ, ਏਦਾਂ ਦੇਸ਼ ਦੀ ਡਿਵੈਲਪਮੈਂਟ ਕਰਨੀ ਹੈ। ਨੇਕ ਇਰਾਦੇ ਪ੍ਰਗਟ ਕਰੋ ਤੇ ਤੁਹਾਨੂੰ ਵੋਟਾਂ ਪਾਉਣ। ਕਿਉਂ ਧਰਮ ਦੀ ਰਾਜਨੀਤੀ ਕਰਦੇ ਹੋ ਤੇ ਘਾਣ ਉਹਨਾਂ ਸਿੱਖਾਂ ਦਾ ਕਰਨ ਤੇ ਤੁਲੇ ਹੋ ਜਿਨ੍ਹਾਂ ਨੇ ਬ੍ਰਿਟਿਸ਼ ਅੰਪਾਇਰ ਕੋਲੋਂ ਤੁਹਾਡੇ ਭਾਰਤ ਵਰਸ਼ ਨੂੰ ਆਜ਼ਾਦ ਕਰਵਾਉਣ ਲਈ 90% ਕੁਰਬਾਨੀਆਂ ਦਿੱਤੀਆਂ। ਸਾਡਾ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਅੱਤਵਾਦੀ ਨਹੀਂ ਸੀ, ਸਿੱਖ ਜਗਤ ਦਾ ਨਾਇਕ ਸੀ। ਹਾਂ, ਤੁਹਾਡੇ ਲਈ ਖਲਨਾਇਕ ਹੋ ਸਕਦਾ ਹੈ। ਜਿਵੇਂ ਬੰਦਾ ਸਿੰਘ ਬਹਾਦਰ ਸਾਡਾ ਨਾਇਕ ਸੀ, ਪਰਸ਼ੀਅਨ ਲਿਖਤਾਂ ਪੜ੍ਹ ਲਓ, ਮੁਗਲੀਆ ਸਲਤਨਤ ਲਈ ਖਲਨਾਇਕ ਸੀ। ਜਿਵੇਂ ਮਹਾਰਾਜਾ ਰਣਜੀਤ ਸਿੰਘ ਸਾਡਾ ਨਾਇਕ ਸੀ, ਬ੍ਰਿਟਿਸ਼ ਅੰਪਾਇਰ ਲਈ ਖਲਨਾਇਕ ਸੀ, ਸਾਡਾ ਨਾਇਕ ਹੀ ਰਵੇਗਾ ਭਿੰਡਰਾਂਵਾਲਾ। ਸਾਡੇ ਬੱਚੇ ਉਸੇ ਤਰ੍ਹਾਂ ਹੀ ਫੋਲੋ ਕਰਨਗੇ ਉਸ ਨੂੰ, ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦੇ ਰਹਿਣਗੇ। ਨਸ਼ੇ ਛੱਡੋ, ਖੰਡੇ ਦੀ ਪੌਲ ਛਕੋ, ਸਿੱਖੀ ਪ੍ਰਫੁੱਲਤ ਰਵੇ।
ਹਾਂ ਜੀ ਜ਼ਕਰੀਆ, ਇਹ ਆਪਾਂ ਬੰਤਾ ਸਿੰਘ ਦੀ ਜੇਹੜੀ ਵੀਡੀਓ ਦੇਖ ਰਹੇ ਆਂ, ਇਹ ਉਹ ਅਮਿਤ ਨੇ ਬਿਆਨ ਦਿੱਤਾ ਜੇਹੜਾ ਪਿਛਲੇ ਦਿਨਾਂ 'ਚ, ਮਤਲਬ ਕਿ 25 ਮੇਰਾ ਖਿਆਲ ਮਾਰਚ ਨੂੰ।
21 ਮਾਰਚ ਨੂੰ।
25 ਮਾਰਚ ਨੂੰ। ਅੱਛਾ। ਤੇ ਉਹ ਬਿਆਨ ਦਿੱਤਾ ਜੋ ਕਿ ਮਤਲਬ ਕਿ ਕਿਸੇ ਵੀ ਇੱਕ ਲੀਡਰ ਨੂੰ ਜ਼ੇਬ ਨਹੀਂ ਦਿੰਦਾ, ਲੇਕਿਨ ਇੱਕ ਸਿਆਸਤਦਾਨ ਨੂੰ ਸ਼ਾਇਦ ਜ਼ੇਬ ਦੇ ਜਾਂਦਾ ਹੋਵੇ, ਕਿਉਂਕਿ ਜੇਹੜੇ ਸਿਆਸਤਦਾਨ ਹੁੰਦੇ ਨਾ, ਇਹਨਾਂ ਨੇ ਵੋਟਾਂ ਇਕੱਠੀਆਂ ਕਰਨੀਆਂ ਹੁੰਦੀਆਂ ਨੇ ਤੇ ਜੇਹੜਾ ਲੀਡਰ ਬੰਦਾ ਨਾ, ਉਹ ਇੰਜ ਦੀ ਖੱਚ ਤੇ ਨਹੀਂ ਮਾਰਦਾ, ਕਿਉਂਕਿ ਉਹ ਕੁਛ ਕਰ ਕੇ ਵਿਖਾਂਦਾ ਤੇ ਲੋਕ ਉਹਨੂੰ ਮੰਨਣ ਲੱਗਦੇ ਨੇ।
ਵੋਟਾਂ ਇਕੱਠੀਆਂ ਕਰਨੀਆਂ।
ਲੇਕਿਨ ਜੇਹੜਾ ਸਿਆਸਤਦਾਨ ਹੁੰਦਾ ਨਾ, ਉਹ ਸਿਆਸੀ ਗੇਮਾਂ ਖੇਡਦਾ, ਉਹ ਇੱਧਰ ਦੀਆਂ ਉੱਧਰ ਤੇ ਉੱਧਰ ਦੀਆਂ ਇੱਧਰ ਲਾ ਕੇ।
ਦੂਸਰਾ ਇਹ ਹੁੰਦਾ ਕਿ ਮਾਸ਼ਰੇ ਦੇ ਵਿੱਚ ਜੇਹੜਾ ਹੁੰਦਾ ਨਾ, ਚਾਹੇ ਤੁਸੀਂ ਮੈਜੋਰਟੀ 'ਚ ਹੋ, ਹਾਂ ਜੀ। ਲੇਕਿਨ ਤੁਹਾਨੂੰ ਮਾਈਨੋਰਟੀ ਦੇ ਧਰਮ ਦੀ ਕਦਰ ਕਰਨੀ ਚਾਹੀਦੀ, ਸਤਿਕਾਰ ਕਰਨਾ ਚਾਹੀਦਾ ਉਹਨਾਂ ਦੇ ਧਰਮ ਦਾ, ਉਹਨਾਂ ਦੇ ਗ੍ਰੰਥ ਦਾ ਜਾਂ ਜੋ
ਹਰ ਚੀਜ਼ ਦਾ। ਮਾਈਨੋਰਟੀ ਵੀ, ਕਿਉਂਕਿ ਉੱਥੇ ਜੇਹੜੀ ਹੈ ਨਾ, ਉਹ ਮਤਲਬ ਓਨਾ ਹੀ ਹੱਕ ਹੈ, ਕਿਉਂਕਿ ਇਨਸਾਨ ਤੇ ਹੈ ਨਾ, ਉਹ ਕਮ ਨੇ ਤੇ ਇਹਦਾ ਇਹ ਮਤਲਬ ਨਹੀਂ ਕਿ ਬਈ ਤੁਸੀਂ ਉਹਨਾਂ ਦੇ ਜੇਹੜੇ ਮੇਨ ਲੀਡਰ ਨੇ
ਜਾਂ ਹੋਛੇ ਹਥਕੰਡੇ ਸਿਆਸਤਦਾਨ ਅਜ਼ਮਾਂਦੇ ਹੁੰਦੇ ਨੇ, ਉਹਨਾਂ ਨੇ ਇਹ ਕੰਮ ਕਰਨਾ ਹੀ ਹੁੰਦਾ। ਜਿਵੇਂ ਇਹਨਾਂ ਨੇ ਦੱਸਿਆ ਕਿ indra gandhi ਨੇ ਵੀ ਪਹਿਲੋਂ ਪਲੈਨਿੰਗ ਕੀਤੀ ਹੋਈ ਸੀ bhindrawale ਨੂੰ ਕਤਲ ਕਰਨ ਦੀ, ਸ਼ਹੀਦ ਕਰਨ ਦੀ, ਲੇਕਿਨ ਇਹ ਵੇ ਕਿ ਉਹਨੇ ਪਹਿਲੋਂ ਪਲੈਨਿੰਗ ਕੀਤੀ ਸੀ, ਲੇਕਿਨ ਉਸ ਤੋਂ ਬਾਅਦ ਕੀ ਹੋਇਆ ਕਿ indra gandhi ਨੂੰ ਸਤਵੰਤ ਸਿੰਘ ਨੇ ਤੇ ਬੇਅੰਤ ਸਿੰਘ ਨੇ ਮਾਰਿਆ। ਹਾਂ। ਉਸ ਤੋਂ ਬਾਅਦ ਉਹਦੇ ਅੱਗੋਂ ਪੁੱਤਰਾਂ ਨੇ ਫਿਰ ਮਜ਼ੀਦ ਅੱਗੋਂ ਦੁਸ਼ਮਣੀ ਚੱਲ ਪਈ।
ਹਾਂ ਜੀ, ਤੇ ਇਹ ਗੱਲ ਬਿਲਕੁਲ Baba banta singh ਦੀ ਠੀਕ ਹੈ ਕਿ ਜੇਹੜੇ ਵੀ ਕਿਸੇ ਵੀ ਕੌਮ ਦੇ ਨਾਇਕ ਹੁੰਦੇ ਨੇ ਨਾ, ਉਹਨਾਂ ਨੂੰ ਖਲਨਾਇਕ ਸਾਬਤ ਕਰਨ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਇਹਦੇ ਨਾਲ ਲੋਕਾਂ ਦੇ ਜਜ਼ਬਾਤ ਜੁੜੇ ਹੁੰਦੇ ਨੇ ਤੇ ਉਹ ਮਾਹੌਲ ਬਿਹਤਰ ਹੋਣ ਦੇ ਬਜਾਏ ਖਰਾਬ ਹੁੰਦਾ ਹੈ। ਤੇ ਦੂਸਰੀ ਗੱਲ ਇਹ ਵੇ ਕਿ ਬਈ ਹਿੰਦੁਸਤਾਨ ਦੇ ਵਿੱਚ ਸਿੱਖ ਲੋਕ ਬੜੇ ਥੋੜ੍ਹੇ ਨੇ, ਜਿਸ ਤਰ੍ਹਾਂ ਉਹਨਾਂ ਨੇ ਆਖਰ ਤੇ ਕੰਸਟਰਕਟਿਵ ਗੱਲ ਕੀਤੀ ਕਿ ਅਗਰ ਤੁਸੀਂ ਇਹਨਾਂ ਨੂੰ ਜ਼ਿੰਮੇਦਾਰੀਆਂ ਦਿਓ, ਇਹਨਾਂ ਨੂੰ ਉਹ ਮਤਲਬ ਕਿ ਕਹੋ ਕਿ ਭਾਈ ਜੀ ਤੁਹਾਡੇ ਨਾਲ ਬਿਲਕੁਲ ਇਨਸਾਫ ਕੀਤਾ ਜਾਏਗਾ, ਤੁਹਾਨੂੰ ਇੰਜ ਡਿਵੈਲਪਮੈਂਟ ਹੋ ਸਕਦੀ ਮੁਲਕ 'ਚ, ਪੰਜਾਬ 'ਚ ਨਸ਼ੇ ਕਿਵੇਂ ਖਤਮ ਕੀਤੇ ਜਾ ਸਕਦੇ ਨੇ, ਉਸ ਚੀਜ਼ ਦਾ ਇੱਕ ਰੋਡ ਮੈਪ ਦੇ ਕੇ ਤੁਸੀਂ ਸਿੱਖਾਂ ਦੇ ਵੀ ਵੋਟ ਹਾਸਲ ਕਰ ਸਕਦੇ ਜੇ, ਨਾ ਸਿਰਫ ਹਿੰਦੂਆਂ ਦੇ। ਮਤਲਬ
ਫਿਰ ਇਹ ਵੇ ਕਿ bhindrawale ਨੂੰ ਇਹਨਾਂ ਨੇ ਆਖਿਆ ਨਾ ਕਿ ਉਹ ਦਹਿਸ਼ਤਗਰਦ ਸੀ, ਤੇ ਉਹਨੇ ਆਖਿਆ ਕਿ ਉਹਦੀਆਂ ਡਿਮਾਂਡਾਂ ਤੁਸੀਂ ਦੇਖੋ ਕੀ ਹੈ ਕਿ SYL ਕਨਾਲ ਦੀ ਗੱਲ ਕੀਤੀ, ਫਿਰ ਉਹਨੇ ਆਖਿਆ ਕਿ ਨਸ਼ਿਆਂ ਨੂੰ ਖਤਮ ਕੀਤਾ ਜਾਵੇ।
ਹਾਂ ਜੀ, ਆਪਾਂ ਇਹਨਾਂ ਤੇ
ਫਿਰ ਉਹਨਾਂ ਨੇ ਕਿਹਾ ਕਿ ਜੀ ਸਿੱਖਾਂ ਨੂੰ ਹਿੰਦੂਆਂ ਦੇ ਤੋਂ ਅਲੱਗਾ ਧਰਮ ਦਾ ਦਰਜਾ ਦਿੱਤਾ ਜਾਵੇ۔ ایہہ نہ سمجھیا جاوے کہ جی سکھ تے ہندوآں دا اکو ہی ਧਰਮ
ہاں، تے آپاں ایہناں دی اک ویڈیو ویکھی سی، اوہدے چ ایہناں دیاں نا ساریاں ڈیمانڈاں دا ذکر کیتا گیا سی تے اوہدے چ اسیں کہیا سی کوئی وی نہیں، ایہہ مطلب کہ ایسی کہ جیہدے نال اتوادی یا وکھوادی اوہناں نوں کہیا جاوے۔ کچھ دوست سکھ لوک وی، مطلب کہ جس طرح ہن اک دو ایہناں دے مین بندے وی نیں، ویڈیو وغیرہ وی بناندے نیں، اوہ bhindrawale ਦੇ خلاف وی ویڈیو بناندے نیں۔ اوہ صرف اوہناں نے سمجھو کہ اوہ indra gandhi والا ਮੀਡੀਆ پڑھیا یا اوہ اخباراں پڑھدے رہے نیں ਤੇ اوہ چیزاں نوں اوہناں نے ذہن چ بٹھا کے کچھ ਸਿੱਖ ਲੋਕਾਂ ਦੇ ਵਿੱਚ ਵੀ ਐਸੇ ਲੋਕ ਹੈਗੇ نیں کہ جیہڑے اوہناں نوں کھلنائک ثابت ਕਰਨਾ چاہندے نیں۔ ساڈے نال کئی واری فون تے ਗੱਲ ہوئی سی جدوں ਲਾਸਟ اسیں ਵੀਡੀਓ بنائی سی۔ تے امید ہے کہ دوستاں نوں ایہہ ਵੀਡੀਓ ਪਸੰਦ آئی ہوئے گی۔ ਮਿਲنے آں اک نویں ਵੀਡੀਓ ਨਾਲ، ਸਾਨੂੰ ਦਿਓ ਇਜਾਜ਼ਤ۔
ਅੱਲਾਹ ਨਿਗਹਿਬਾਨ।